ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਜਿਹੜਾ 26 ਤਰੀਕ ਤੋਂ ਆਰੰਭਤਾ ਹੋ ਰਹੀ ਆ, ਉਸ ਦੇ ਸੰਬੰਧ ਵਿੱਚ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਸੰਬੰਧਿਤ ਗੁਰਦੁਆਰੇ ਸਾਹਿਬਾਂ ਦੇ ਮੈਨੇਜਰ ਸਾਹਿਬਾਨ ਤੇ ਸਮੂਹ ਸਟਾਫ ਨੂੰ ਸੱਦਿਆ ਗਿਆ ਸੀ, ਇਸ ਲਈ ਵੀ ਜਿਹੜੇ ਹੋਲੇ ਮਹੱਲੇ ਦੀਆਂ ਤਿਆਰੀਆਂ ਜਿਹੜੀਆਂ ਉਹ ਆਪਾਂ ਕੰਪਲੀਟ ਕਰ ਲਈਏ। ਤਕਰੀਬਨ 50% ਤੱਕ ਤਿਆਰੀਆਂ ਹੋ ਚੁੱਕੀਆਂ ਨੇ, ਜਿਹੜੀਆਂ ਰਹਿੰਦੀਆਂ ਉਹ ਵੀ ਇੱਕ ਹਫ਼ਤੇ ਦੇ ਵਿੱਚ ਤਿਆਰੀ ਹੋ ਜਾਊਗੀ। ਸਿੱਖ ਕੌਮ ਦਾ ਤਿਉਹਾਰ ਹੋਲਾ ਮਹੱਲਾ 26 ਤਰੀਕ ਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਆਰੰਭ ਹੋਊਗਾ, ਜੋ 7 ਵਜੇ ਤੋਂ ਕਰੀਬ ਕੀਰਤਨ ਦਰਬਾਰ, ਰਾਤ ਨੂੰ 12 ਵਜੇ ਦੇ ਕਰੀਬ ਨਗਾਰਿਆਂ ਦੀ ਚੋਟ ਤੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਜਾਊਗੀ। 27 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਕੀਰਤਪੁਰ ਸਾਹਿਬ ਆਰੰਭ ਕੀਤੇ ਜਾਣਗੇ ਅਤੇ 1 ਤਰੀਕ ਨੂੰ ਭੋਗ ਪਾਏ ਜਾਣਗੇ। ਤਖਤ ਸ੍ਰੀ ਕੇਸਗੜ੍ਹ ਸਾਹਿਬ 2 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਤੇ 4 ਤਰੀਕ ਨੂੰ ਭੋਗ ਉਪਰੰਤ ਕੀਰਤਨ ਦਰਬਾਰ, ਢਾਡੀ ਕੀਰਤਨੀ ਜਥੇ ਲਾ ਕੇ ਉਸ ਤੋਂ ਬਾਅਦ ਤਕਰੀਬਨ 12 ਵਜੇ ਦੇ ਕਰੀਬ ਹੋਲਾ ਮਹੱਲੇ ਦੀ ਆਰੰਭਤਾ ਕੀਤੀ ਜਾਊਗੀ ਤੇ ਹੋਲਾ ਮਹੱਲਾ ਸਜਾਇਆ ਜਾਊਗਾ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭਤਾ ਹੋਊਗੀ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਹੁੰਦਾ ਹੋਏ ਸ਼ਹਿਰ ਦੇ ਵਿੱਚੋਂ ਬਾਜ਼ਾਰ ਨੂੰ ਮਾਤਾ ਅਜੀਤ ਕੌਰ ਦੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਹੁੰਦਾ ਹੋਇਆ ਤਖਤ ਸਾਹਿਬ ਤੇ ਵਾਪਸੀ ਆਊਗੀ। ਹੋਲੇ ਮਹੱਲੇ ਦੀਆਂ ਤਕਰੀਬਨ ਤਿਆਰੀਆਂ ਜਿਵੇਂ ਪੇਂਟ ਵਗੈਰਾ ਉਹ ਚੱਲ ਰਹੇ ਨੇ, ਕੰਪਲੀਟ ਹੋ ਜਾਣਗੇ। ਲੰਗਰਾਂ ਵਾਸਤੇ ਚਿੱਠੀਆਂ ਭੇਜ ਦਿੱਤੀਆਂ ਗਈਆਂ ਵਾ, ਜੋੜੇ ਘਰ, ਗਠੜੀ ਘਰ, ਤਕਰੀਬਨ 80% ਤਿਆਰੀਆਂ ਜਿਹੜੀਆਂ ਉਹ ਆਰੰਭਤਾ ਕਰਨ ਤੋਂ ਪਹਿਲਾਂ ਪਹਿਲਾਂ ਹੋ ਗਈਆਂ ਵਾ। ਰਹਿੰਦੀਆਂ ਵੀ ਜਿਹੜੀਆਂ ਤਿਆਰੀਆਂ ਉਹ ਛੇਤੀ ਕੰਪਲੀਟ ਕਰ ਲਈਆਂ ਜਾਣਗੀਆਂ। ਤੇ ਸਾਧ ਸੰਗਤ ਨੂੰ ਇੱਕੋ ਹੀ ਬੇਨਤੀ ਕਰਦਾ ਵਾਂ, ਵੱਧ ਚੜ੍ਹ ਕੇ ਆਓ। ਜਿਹੜੇ ਬੱਚੇ ਤਕਰੀਬਨ ਆਉਂਦੇ ਆ, ਉਹ ਹੁੱਲੜਬਾਜ਼ੀ ਆਣ ਕੇ ਬਹੁਤ ਕਰਦੇ ਆ, ਕਈ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਆਵਾਜ਼ ਕਰਕੇ ਆਉਂਦੇ ਆ। ਉਹ ਮੈਂ ਇੱਕੋ ਹੀ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਬੱਚਿਆਂ ਨੂੰ ਸਮਝਾ ਕੇ ਭੇਜੋ ਵੀ ਉੱਥੇ ਹੁੱਲੜਬਾਜ਼ੀ ਨਾ ਕਰੋ। ਪਿੱਛੇ ਜਿਵੇਂ 2 ਸਾਲ ਹੋ ਗਿਆ, ਉੱਥੇ ਟਰੈਕਟਰਾਂ ਦੀ ਹੋਈ ਤੇ ਇੱਕ ਬੱਚੇ ਦੀ ਮੌਤ ਵੀ ਹੋ ਗਈ, ਬਾਹਰੋਂ ਦੇਸ਼ ਚੋਂ ਆਇਆ ਸੀ। ਉਹ ਤਖਤ ਸਾਹਿਬ ਦੀ ਬਦਨਾਮੀ ਹੁੰਦੀ ਆ, ਫਿਰ ਨਾਲ ਸਾਡੇ ਸਿੱਖਾਂ ਦੀ ਵੀ ਬਦਨਾਮੀ ਹੁੰਦੀ ਆ ਵੀ ਦੇਖੋ ਹੁੱਲੜਬਾਜ਼ੀ ਕਰਦੇ ਸਰਦਾਰ ਨੇ। ਤੇ ਉਹ ਇੱਕੋ ਹੀ ਮੈਂ ਬੇਨਤੀ ਕਰਦਾ ਵੀ ਬੱਚਿਆਂ ਨੂੰ ਸਮਝਾ ਕੇ ਭੇਜੋ, ਵੱਧ ਚੜ੍ਹ ਕੇ ਆਓ, ਆਪਣਾ ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਬਾਣੀ ਦੇ ਧਾਰਨੀ ਹੋਵੋ, ਤਾਂ ਕਿ ਇੱਕ ਜਿਹੜਾ ਹੋਲਾ ਦਾ ਸੰਦੇਸ਼ ਸਾਡਾ ਉਹ ਪੂਰੇ ਵਰਲਡ ਦੇ ਵਿੱਚ ਜਾਂਦਾ ਤੇ ਸਾਡਾ ਜਿਹੜਾ ਇਹ ਕਾਰਜ ਨੇ ਜਿਹੜੇ ਉਹ ਵਧੀਆ ਨੇਪਰੇ ਚੜ੍ਹਨ। ਜੇ ਹੁੱਲੜਬਾਜ਼ੀ ਕਰਾਂਗੇ ਤਾਂ ਉਹਦੇ ਨਾਲ ਸਾਡਾ ਪ੍ਰਭਾਵ ਜਿਹੜਾ ਉਹ ਗਲਤ ਜਾਂਦਾ ਵਾ। ਆਉਣਾ ਤੇ ਹੁੰਦਾ ਵਾ ਆਪਾਂ ਕੁਛ, ਜੇ ਤਖਤ ਸਾਹਿਬ ਮੱਥਾ ਟੇਕਣ ਆਏ ਆ ਤੇ ਕੁਛ ਇੱਥੇ ਛੱਡ ਕੇ ਜਾਈਏ, ਕੁਛ ਇੱਥੋਂ ਲੈ ਕੇ ਜਾਈਏ। ਛੱਡ ਕੇ ਇਹ ਜਾਈਏ ਵੀ ਮਾੜੇ ਕਰਮ ਜਿਹੜੇ ਆ, ਕੋਈ ਮਾੜਾ ਨਸ਼ਾ ਪੱਤਾ ਜਿਹਾ ਲੱਗਾ ਸਾਨੂੰ, ਉਹ ਛੱਡ ਜਾਈਏ, ਚੰਗੀਆਂ ਆਦਤਾਂ ਇੱਥੋਂ ਲੈ ਕੇ ਜਾਈਏ, ਮਾਂ ਪਿਓ ਦਾ ਜਿਹੜਾ ਨਾਮ ਰੋਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 200 ਦੇ ਕਰੀਬ ਸਾਡਾ ਲੰਗਰ ਹੁੰਦੇ, ਉਹਨਾਂ ਵਾਸਤੇ ਸਰਾਵਾਂ ਸਾਡੇ ਕੋਲ ਪਹਿਲਾਂ ਹੀ ਤਿਆਰੀਆਂ। 80 ਕਮਰੇ ਸਾਡੇ ਜਿਹੜੇ ਹੁਣ ਬਾਬਾ ਭੂਰੀ ਵਾਲਿਆਂ ਨੂੰ ਆਪਾਂ ਬੇਨਤੀ ਕੀਤੀ ਸੀ, ਉਹ 80 ਕਮਰੇ ਸਾਨੂੰ ਹੋਰ ਦੇਣਗੇ ਐਤਕੀ।
35-40 ਕਮਰੇ ਸਾਡੇ ਕੋਲ ਪਹਿਲਾਂ ਨੇ, ਉਹਨਾਂ ਵਾਸਤੇ ਫਰਨੀਚਰ ਵੀ ਅਸੀਂ ਤਿਆਰ ਕਰਵਾ ਲਿਆ, ਫਰਨੀਚਰ ਵੀ ਲੱਗ ਜਾਊਗਾ। ਬਾਕੀ ਅਸੀਂ ਵਾਟਰਪਰੂਫ ਜਿਹੜੇ ਟੈਂਟ ਆ, ਉਹ ਰੂਟੀਨ ਦੇ ਵਿੱਚ ਅੱਗੇ ਵੀ ਲਵਾਉਂਦੇ ਆ, ਐਤਕੀ ਵੀ ਲਵਾਵਾਂਗੇ, ਕੀਰਤਪੁਰ ਸਾਹਿਬ ਵੀ, ਇੱਥੇ ਵੀ, ਸਰਾਵਾਂ ਦੇ ਵਿੱਚ ਵੀ, ਵੱਡੀ ਗਰਾਊਂਡ ਦੇ ਵਿੱਚ ਵੀ। ਉਹ ਵਿਦ ਬਿਸਤਰੇ ਵੀ ਦੇਵਾਂਗੇ ਅਸੀਂ ਨਾਲ ਹੀ। ਇੱਕ ਤਾਂ ਵਾਟਰਪਰੂਫ ਹੋਊਗਾ, ਨਾਲ ਗੱਦੇ ਵੀ ਹੋਣਗੇ, ਰਜਾਈਆਂ, ਤਲਾਈਆਂ, ਜੋ ਵੀ ਹੋਊਗਾ, ਉਹ ਸਾਰਾ ਕੁਝ ਅਸੀਂ ਨਾਲ ਹੀ ਦੇਵਾਂਗੇ। ਜਿਵੇਂ ਕੋਈ ਆਉਂਦੇ ਆ, ਯਾਤਰੂ ਸਿੰਘ ਆਉਂਦੇ ਆ, ਕਈ ਵਾਰ ਕੋਈ ਐਕਸੀਡੈਂਟ ਹੋ ਜਾਂਦਾ, ਉਹਦਾ 20 ਕਿਲੋ ਦੇ ਦਾਇਰੇ ਦੇ ਵਿੱਚ ਉਹ ਅਸੀਂ ਕੋਟੇਸ਼ਨਾਂ ਵਗੈਰਾ ਲੈ ਰਹੇ ਹਾਂ। ਚਿੱਠੀ ਕੱਢਤੀ, ਪ੍ਰਵਾਨਗੀ ਹੋ ਗਈ ਆ ਉਹਦੀ, ਤੇ ਉਹਦਾ ਬੀਮਾ ਜਿਹੜਾ ਵਾ ਉਹ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਉਹਨੂੰ ਕਰਵਾਵਾਂਗੇ, ਤਾਂ ਕਿ ਜੇ ਕੋਈ ਕਿਸੇ ਨੂੰ ਸੱਟ ਫੇਟ ਲੱਗੇ ਤਾਂ ਉਹਦਾ ਬੀਮਾ ਜਿਹੜਾ ਉਹ ਕਿਸੇ ਦੇ ਬੱਚੇ ਨੂੰ ਜਾਂ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਨੂੰ ਵੀ ਸੱਟ ਫੇਟ ਲੱਗਦੀ ਆ, ਉਹਦਾ ਜੋ ਬਣਦਾ ਬੀਮਾ ਉਹਨੂੰ ਦਿੱਤਾ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵਸਾਈ ਹੋਈ ਨਗਰੀ SriAnandpurSahib, ਜਿੱਥੇ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸਿੱਖ ਕੌਮ ਦਾ ਕੌਮੀ ਤਿਉਹਾਰ ਹੋਲਾ ਮਹੱਲਾ, ਜੋ ਕਿ 4 ਮਾਰਚ ਨੂੰ ਸੰਗਤਾਂ ਬੜੇ ਧੂਮਧਾਮ ਨਾਲ ਮਨਾਉਣ ਜਾ ਰਹੀਆਂ ਨੇ। SriAnandpurSahib ਵਿਖੇ ਜੰਗੀ ਪੱਧਰ ਤੇ ਤਿਆਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਾਰ ਸੇਵਾ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਾ ਯੂਕੇ ਵਾਲਿਆਂ ਵੱਲੋਂ ਜੰਗੀ ਪੱਧਰ ਤੇ ਕਾਰਜ ਜਿਹੜੇ ਚੱਲ ਰਹੇ ਨੇ, ਕਿਉਂਕਿ ਹੋਲੇ ਮਹੱਲੇ ਦੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਨੇ। ਉਹਨਾਂ ਦੀ ਸੁੱਖ ਸਹੂਲਤ ਵਾਸਤੇ ਜੋ ਸ਼੍ਰੋਮਣੀ ਕਮੇਟੀ ਵੱਲੋਂ ਨਿਸ਼ਕਾਮ ਸਿੰਘ ਜਥੇ ਨੂੰ ਸੇਵਾਵਾਂ ਸੌਂਪੀਆਂ ਗਈਆਂ, ਉਹ ਵੱਡੀ ਪੱਧਰ ਤੇ ਚੱਲ ਰਹੀਆਂ ਨੇ। ਸੋ ਮਹਾਰਾਜ ਕਿਰਪਾ ਕਰਨ, ਦਸਵੇਂ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਹੋਲੇ ਮਹੱਲੇ ਤੇ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ, ਉਹ ਦਰਸ਼ਨ ਦਿਦਾਰੇ ਕਰਨ, ਕਿਉਂਕਿ ਖਾਲਸੇ ਦਾ ਵਿਰਾਸਤੀ ਤਿਉਹਾਰ ਜਿਹੜਾ ਕਿ ਬੜੇ ਧੂਮ ਧਾਮ ਨਾਲ, ਸ਼ਰਧਾ ਨਾਲ ਮਨਾਇਆ ਜਾਂਦਾ ਹੈ SriAnandpurSahib ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਸੰਗਤਾਂ ਬੜੇ ਧੂਮਧਾਮ ਨਾਲ ਮਨਾਉਂਦੀਆਂ ਨੇ, ਜੋ ਕਿ ਮਾਝਾ, ਦੁਆਬਾ, ਮਾਲਵੇ ਦਾ ਕੋਈ ਹਿੱਸਾ ਗੜ੍ਹਸ਼ੰਕਰ ਅਨੰਦਪੁਰ ਰੋਡ ਥਾਣੀ ਲੰਘ ਕੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦਾ। ਕਾਰ ਸੇਵਾ ਸੰਪਰਦਾਇ ਕਲਾ ਅਨੰਦਗੜ੍ਹ ਸਾਹਿਬ ਵੱਲੋਂ ਜੋ ਕਿ 2 ਸਾਲ ਹੋ ਗਏ ਲਗਭਗ ਸੜਕ ਬਣਾਉਣ ਦੀ ਸੇਵਾ ਚੱਲ ਰਹੀ ਆ। ਇਹ ਸਾਰੇ ਕਾਰਜ ਸੰਗਤਾਂ ਦੇ ਸਹਿਯੋਗ ਨਾਲ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੱਲ ਰਹੇ ਨੇ। ਸੋ ਹੋਲੇ ਮਹੱਲੇ ਤੱਕ ਜਿਵੇਂ ਆਪ ਜੀ ਨੇ ਜ਼ਿਕਰ ਕੀਤਾ ਵੀ ਕਿੰਨੀ ਸੜਕ ਤਿਆਰ ਹੋ ਗਈ ਆ, ਕਿੰਨਾ ਰਹਿ ਗਿਆ, ਲਗਭਗ ਜਿਹੜਾ ਲੁੱਕ ਪਾਉਣ ਦਾ ਕੰਮ ਆ, ਉਹ ਹੋਲੇ ਮਹੱਲੇ ਤਾਈਂ 80% ਸੜਕ ਦਾ ਕੀਤਾ ਜਾਵੇਗਾ। ਬਾਕੀ ਰਹਿੰਦੇ ਕਾਰਜ ਜਿਹੜੇ ਉਹ ਜਾਰੀ ਰਹਿਣਗੇ। ਸੋ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਜਿਹੜੀਆਂ ਸੰਗਤਾਂ ਮਾਝੇ ਤੋਂ ਆਉਣ ਵਾਲੀਆਂ ਪਹਿਲਾਂ ਵਾਇਆ ਰੋਪੜ ਥਾਣੀ ਆਉਂਦੀਆਂ ਸੀ, ਉਹ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਆ ਸਕਦੀਆਂ ਨੇ। ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਕਾਰ ਸੇਵਾ ਸੰਪਰਦਾਇ ਕਲਾ ਅਨੰਦਗੜ੍ਹ ਸਾਹਿਬ ਤੇ ਨਿਸ਼ਕਾਮ ਸੇਵਾ ਯੂਕੇ, ਜਿਨ੍ਹਾਂ ਦਾ ਕਿ ਬਹੁਤ ਵੱਡਾ ਬਾਬਾ ਸੇਵਾ ਸਿੰਘ ਤੋਂ ਲੈ ਕੇ ਪਿਆਰ ਚੱਲਿਆ ਆ ਰਿਹਾ। ਇਹ ਸਾਰਾ ਹੀ ਕਾਰਜ ਜਿਹੜਾ ਹੈ ਨਿਸ਼ਕਾਮ ਸਿੰਘ ਜੱਥਾ ਤੇ ਕਾਰ ਸੇਵਾ ਆਨੰਦਗੜ੍ਹ ਦੇ ਸਹਿਯੋਗ ਨਾਲ ਕੀਤੇ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।